ਠੀਕ ਹੈ ਜੀ, ਉਹਨੂੰ ਫੋਨ ਆ ਗਿਆ ਬੇਟਾ ਕਰ।
ਠੀਕ ਹੈ।
ਸ਼ਰਮਾ ਜੀ, ਫੋਟੋ ਲਾਉਣੀ ਆਪਾਂ ਅਖਬਾਰ ਚ ਲਾਉਣੀ ਹੈ? ਠੀਕ ਹੈ।
ਹਾਂ, ਚੈਨਲ ਤੇ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ ਜੀ, ਇਹ ਅੱਜ ਕਿਹੜੇ ਲਗਾਇਆ ਗਿਆ ਜੀ ਕੈਂਪ?
ਇਹ ਅੱਜ ਕੈਂਪ ਲਗਾਇਆ ਗਿਆ ਜੀ ਵਿਧਵਾ ਪੈਨਸ਼ਨਾਂ ਬਾਰੇ, ਨਿਆਸਰਤ ਪੈਨਸ਼ਨਾਂ ਤੇ ਜਿਹੜੇ ਬੱਚੇ ਬੁਢਾਪਾ ਪੈਨਸ਼ਨਾਂ ਵਾ, ਨਿਆਸਰਤ ਜਿਹੜੇ ਬੱਚੇ ਆਸਰਾ ਨਹੀਂ ਜਿਨ੍ਹਾਂ ਦਾ ਹੈਗਾ ਉਹਨਾਂ ਦੀਆਂ ਪੈਨਸ਼ਨਾਂ ਬਾਰੇ, ਜਾਂ ਕਿਸੇ ਦੇ ਸਰਟੀਫਿਕੇਟ ਬਣਨ ਵਾਲੇ ਸ਼ਡਿਊਲ ਕਾਸਟ ਸਰਟੀਫਿਕੇਟ ਆ ਜਾਂ ਇਨਕਮ ਸਰਟੀਫਿਕੇਟ ਆ, ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਕੰਮਕਾਰ ਆਪਾਂ ਨੂੰ ਸੁਵਿਧਾ ਕੇਂਦਰ ਵਿੱਚ ਜਾਣ ਜਾਣਾ ਪੈਂਦਾ, ਉਹ ਆਪਣੇ ਪਿੰਡ ਵਿਖੇ ਆਪਾਂ ਕੈਂਪ ਲਗਾਇਆ।
ਹੋਰ ਸਰਪੰਚ ਸਾਹਿਬ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਕੈਂਪ 'ਚ ਆਓ ਤੇ ਇਹ ਕੈਂਪ ਦਾ ਲਾਭ ਉਠਾਓ, ਖੱਜਲ ਖੁਆਰੀ ਤੋਂ ਬਚੋ, ਪਿੰਡ 'ਚ ਹੀ ਆਪਣੇ ਕੰਮ ਹੋਣਗੇ ਸਾਰੇ ਇਹੋ ਜਿਹੇ।
ਧੰਨਵਾਦ ਜੀ।